ਮਹੱਲਾ ਪੰਜਵਾਂ। ਕਬੀਰ ਧਰਤੀ ਸਾਧ ਕੀ ਤਸਕਰ ਬੈਸਹਿ ਗਾਹੇ, ਧਰਤੀ ਭਾਰ ਨ ਵਿਆਪਾਏ, ਉਨ ਕਉ ਲਾਹੂ ਲਾਹੇ। ਮਹੱਲਾ ਪੰਜਵਾਂ। ਕਬੀਰ ਚਾਵਲ ਕਾਰਨੇ ਤੁਖ ਕੋ ਮੋਹਲੀ ਲਾਏ, ਸੰਗ ਕੁਸੰਗੀ ਬੈਸਤੇ ਤਬ ਪੂਛੈ ਧਰਮ ਰਾਇ। ਨਾਮਾ ਮਾਇਆ ਮੋਹਿਆ ਕਹੈ ਤਿਲੋਚਨ ਮੀਤ, ਕਾਹੇ ਸੀ ਪਹੁ ਛਾਇ ਲੈ ਰਾਮ ਨ ਲਾਵਹੁ ਚੀਤ। ਨਾਮਾ ਕਹੈ ਤਿਲੋਚਨਾ ਮੁਖ ਤੇ ਰਾਮ ਸਮਾਲ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਮਹੱਲਾ ਪੰਜਵਾਂ। ਕਬੀਰਾ ਹਮਰਾ ਕੋ ਨਹੀਂ ਹਮ ਕਿਸਹੂ ਕੇ ਨਾਹੇ, ਜਿਨ ਇਹੋ ਰਚਨ ਰਚਾਇਆ ਤਿਸ ਹੀ ਮਾਹਿ ਸਮਾਹਿ। ਕਬੀਰ ਕੀਚੜ ਆਟਾ ਗਿਰ ਪਰਿਆ ਕਿਛੂ ਨ ਆਇਓ ਹਾਥ, ਪੀਸਤ ਪੀਸਤ ਚਾਬਿਆ ਸੋਈ ਨਿਭਿਆ ਸਾਥ। ਕਬੀਰ ਮਨ ਜਾਣੈ ਸਭ ਬਾਤ ਜਾਣਤ ਹੀ ਔਗਨ ਕਰੈ, ਕਾਹੇ ਕੀ ਕੁਸਲਾਤ। ਹਾਥ ਦੀਪ ਕੂਏ ਪਰੈ। ਕਬੀਰ ਲਾਗੀ ਪ੍ਰੀਤ ਸੁਜਾਨ ਸਿਓ ਵਰਜੈ ਲੋਗ ਅਜਾਨ, ਤਾ ਸਿਉ ਟੂਟੀ ਕਿਉ ਬਨੈ ਜਾ ਕੇ ਜੀਅ ਪਰਾਨ। ਕਬੀਰ ਕੋਠੇ ਮੰਡਪ ਹੇਤ ਕਰ ਕਾਹੇ ਮਰਹੁ ਸਵਾਰ, ਕਾਰਜ ਸਾਢੇ ਤੀਨ ਹੱਥ ਘਨੀ ਤਾਂ ਪੌਣੇ ਚਾਰ। ਕਬੀਰ ਜੋ ਮੈਂ ਚਿਤਵਉ ਨਾ ਕਰੈ ਕਿਆ ਮੇਰੇ ਚਿਤਵੇ ਹੋਏ, ਆਪਣਾ ਚਿਤਵਿ ਹਰ ਕਰੈ ਜੋ ਮੇਰੇ ਚਿਤ ਨ ਹੋਏ। ਮਹੱਲਾ ਤੀਜਾ। ਚਿੰਤਾ ਭੇ ਆਪ ਕਰਾਇਸੀ ਅਚਿੰਤ ਭੇ ਆਪੇ ਦੇ, ਨਾਨਕ ਸੋ ਸਾਲਾਹੀਐ ਜੇ ਸਭਨਾ ਸਾਰ ਕਰੇ। ਮਹੱਲਾ ਪੰਜਵਾਂ। ਕਬੀਰ ਰਾਮ ਨਾ ਚੇਤਿਓ ਫਿਰਿਆ ਲਾਲਚ ਮਾਹਿ, ਪਾਪ ਕਰੰਤਾ ਮਰ ਗਿਆ ਔਧ ਪੁਨੀ ਖਿਨ ਮਾਹਿ।
ਸਾਧ ਸੰਗਤ ਜੀ, ਭਗਤ ਜੀ ਦੀ ਬਾਣੀ ਦੇ ਨਾਲ ਨਾਲ ਸ਼ਲੋਕਾਂ ਦੇ ਵਿੱਚ ਇਹ ਤੀਸਰੇ ਪਾਤਸ਼ਾਹ ਔਰ ਪੰਚਮ ਪਾਤਸ਼ਾਹ ਜੀ ਦੇ ਸਿਰਲੇਖ ਆ ਰਹੇ ਨੇ। ਆਪ ਜੀ ਖਿਆਲ ਕਰਨਾ, ਕਬੀਰ ਜੋ ਮੈਂ ਚਿਤਵਉ ਨਾ ਕਰੈ, ਕਿਆ ਮੇਰੇ ਚਿਤਵੇ ਹੋਏ, ਆਪਣਾ ਚਿਤਵਿਆ ਹਰ ਕਰੈ ਜੋ ਮੇਰੇ ਚਿੱਤ ਨਾ ਹੋਏ। ਇਸ ਭਾਵ ਨੂੰ ਖੋਲ੍ਹਦਿਆਂ, ਇਸ ਤੇ ਟਿੱਪਣੀ ਕਰਦਿਆਂ ਹੋਇਆਂ ਤੀਸਰੇ ਪਾਤਸ਼ਾਹ ਜੀ ਬਚਨ ਕਰਦੇ ਨੇ, ਚਿੰਤਾ ਭੇ ਆਪ ਕਰਾਇਸੀ, ਅਚਿੰਤ ਭੇ ਆਪੇ ਦੇ, ਨਾਨਕ ਸੋ ਸਾਲਾਹੀਐ ਜੇ ਸਭਨਾ ਸਾਰ ਕਰੇ। ਇਹ ਨਹੀਂ ਕਿ ਭਗਤ ਜੀ ਦੀ ਗੱਲ ਨੂੰ ਕੱਟ ਦਿੱਤਾ ਜਾਂ ਰੱਦ ਕਰ ਦਿੱਤਾ, ਉਹ ਵੀ ਪ੍ਰਵਾਨ ਹੈ, ਪਰ ਬ੍ਰਹਮ ਬਿਰਤੀ ਇਹ ਵੀ ਹੈ ਕਿ ਆਪ ਹੀ ਸਭ ਕੁਝ ਕਰਨ ਕਰਾਉਣ ਵਾਲਾ ਹੈ। ਭਗਤ ਜੀ ਕਹਿੰਦੇ ਜੋ ਮੈਂ ਚਿਤਵਦਾ, ਮੈਂ ਸੋਚਦਾ, ਭਾਵ ਇਹ ਮਨੁੱਖ ਵੱਲੋਂ ਕਹਿ ਰਹੇ ਨੇ, ਨਿੱਜੀ ਤੌਰ ਤੇ ਆਪਣੇ ਵੱਲੋਂ ਨਹੀਂ, ਸਾਰੇ ਇਨਸਾਨਾਂ ਵੱਲੋਂ, ਸਾਰੇ ਮਨੁੱਖਾਂ ਵੱਲੋਂ, ਕਿ ਜੋ ਅਸੀਂ ਚਿਤਵਦੇ ਹਾਂ ਉਹ ਨਹੀਂ ਪਰਮਾਤਮਾ ਕਰਦਾ, ਉਹ ਕਰਦਾ ਹੈ ਜੋ ਉਸ ਨੂੰ ਉਸ ਦੇ ਚਿੱਤ ਵਿੱਚ ਆਉਂਦਾ ਹੋਵੇ, ਉਹ ਚਾਹੁੰਦਾ ਹੋਵੇ, ਤੇ ਉਹ ਕੁਝ ਕਰ ਦਿੰਦਾ ਹੈ ਜੋ ਸਾਡੇ ਚਿੱਤ ਚੇਤੇ ਵੀ ਨਹੀਂ ਹੁੰਦਾ। ਕਿਉਂ ਐਸਾ ਕਰਦਾ ਹੈ? ਉਹਦਾ ਕਾਰਨ ਸਤਿਗੁਰੂ ਮਹਾਰਾਜ ਸ੍ਰੀ ਗੁਰੂ ਅਮਰਦਾਸ ਜੀ ਫਰਮਾਉਂਦੇ ਨੇ, ਆਪੇ ਹੀ ਚਿਤਵਨੀ ਕਰਨ ਵਾਲਾ ਤੇ ਆਪੇ ਹੀ ਚਿਤਵਨੀਆਂ ਤੋਂ ਰਹਿਤ ਅਵਸਥਾ ਉਹ ਦੇਣ ਵਾਲਾ ਹੈ। ਭਾਈ ਜੋ ਸਾਰਿਆਂ ਦੀ ਸਾਰ ਸੰਭਾਲ ਕਰਦਾ ਹੈ, ਉਸ ਦੀ ਸਿਫਤ ਸਲਾਹ ਹੀ ਕਰਨੀ ਚਾਹੀਦੀ ਹੈ। ਇਉਂ ਪਰਮਾਤਮਾ ਦਾ ਜਿਹੜਾ ਇੱਕ ਆਜ਼ਾਦ ਸੁਤੰਤਰ ਉਸ ਵਾਹਿਗੁਰੂ ਦਾ ਸਰੂਪ ਹੈ ਤੇ ਜੋ ਉਸ ਪਰਮਾਤਮਾ ਦੀ ਸੁਤੰਤਰ ਰਜ਼ਾ ਹੈ, ਉਸ ਦਾ ਵਰਣਨ ਸਤਿਗੁਰੂ ਜੀ ਨੇ ਹੋਰ ਖੋਲ੍ਹਿਆ ਹੈ। ਇਸੇ ਤਰ੍ਹਾਂ ਜਿੱਥੇ ਜਿੱਥੇ ਕੋਈ ਸਿਧਾਂਤ ਖੋਲ੍ਹਣ ਦੀ, ਕੋਈ ਟਿੱਪਣੀ ਕਰਨ ਦੀ ਜ਼ਰੂਰਤ ਮਹਾਰਾਜ ਨੇ ਮਹਿਸੂਸ ਕੀਤੀ ਹੈ, ਇਹਨਾਂ ਸ਼ਲੋਕਾਂ ਵਿੱਚ ਵੀ ਤੇ ਭਗਤ ਫਰੀਦ ਜੀ ਦੇ ਸ਼ਲੋਕਾਂ ਵਿੱਚ ਵੀ ਸਤਿਗੁਰੂ ਜੀ ਨੇ ਉਹ ਮਹੱਲਾ ਸਿਰਲੇਖ ਲਿਖ ਕੇ ਆਪਣੇ ਵੱਲੋਂ ਭਗਤ ਜੀ ਦੇ ਨਾਮ ਤੇ ਹੀ ਸ਼ਲੋਕ ਉਚਾਰਨ ਕਰਕੇ ਉਸ ਬਚਨ ਨੂੰ ਵਧੇਰੇ ਸਪਸ਼ਟ ਕੀਤਾ ਹੈ ਜੀ।
ਕਬੀਰ ਕਾਇਆ ਕਾਚੀ ਕਾਰਵੀ ਕੇਵਲ ਕਾਚੀ ਧਾਤ, ਸਾਬਤ ਰਖਹਿ ਤਾ ਰਾਮ ਭਜ, ਨਾਹਿ ਤਾ ਬਿਨਠੀ ਬਾਤ।
ਰਾਮ ਭਜ ਪੋਲਾ ਕਰਨਾ ਜੀ।
ਕਬੀਰ ਕੇਸੋ ਕੇਸੋ ਕੂਕੀਐ ਨਾ ਸੋਈਐ ਆਸਾਰ, ਰਾਤ ਦਿਵਸ ਕੇ ਕੂਕਨੇ ਕਬਹੂ ਕੇ ਸੁਨੈ ਪੁਕਾਰ। ਕਬੀਰ ਕਾਇਆ ਕਜਲੀ ਬਨ ਭਇਆ, ਮਨ ਕੁੰਚਰ ਮੈਂ ਮੰਤ, ਅੰਕਸ ਗਿਆਨ ਰਤਨ ਹੈ ਖੇਵਟ ਬਿਰਲਾ ਸੰਤ।
ਕਬੀਰ ਰਾਮ ਰਤਨ ਮੁਖ ਕੋਥਰੀ, ਪਾਰਖ ਆਗੈ ਖੋਲ। ਕੋਈ ਆਏ ਮਿਲੈ ਗੋ ਗਾਹਕੀ, ਲੇ ਗੋ ਮਹਿਗੇ ਮੋਲ।
ਕਬੀਰ ਕਾਇਆ ਕਜਲੀ ਬਨ ਭਇਆ, ਮਨ ਕੁੰਚਰ ਮੈਂ ਮੰਤ। ਬਿਲਕੁਲ ਸ਼ੁੱਧ ਪਾਠ ਕੀਤਾ ਹੈ ਭਾਈ ਸਾਹਿਬ ਜੀ ਨੇ, ਮੈਂ ਨਹੀਂ ਬੋਲਣਾ। ਤੇ ਕਈ ਮਯ ਪੜ੍ਹ ਜਾਂਦੇ ਨੇ ਯਈਏ ਦਾ ਉਚਾਰਨ ਕਰਦਿਆਂ ਹੋਇਆਂ, ਕਈ ਹੋਰ ਕਿਸੇ ਤਰੀਕੇ ਨਾਲ ਬੋਲ ਜਾਂਦੇ ਨੇ। ਸੋ ਮੈਂ ਬੋਲਣਾ ਹੈ, ਮਨ ਕੁੰਚਰ ਮੈਂ ਮੰਤ।
ਕਬੀਰ ਰਾਮ ਨਾਮ ਜਾਣਿਓ ਨਹੀਂ, ਪਾਲਿਓ ਕਟਕ ਕੁਟੰਬ।
ਹਾਂਜੀ ਹਾਂਜੀ।
ਧੰਦੇ ਹੀ ਮਹਿ ਮਰ ਗਇਓ, ਬਾਹਰ ਭਈ ਨਾ ਬੰਬ। ਕਬੀਰ ਆਖੀ ਕੇਰੇ ਮਾਟੁਕੇ, ਪਲ ਪਲ ਗਈ ਬਿਹਾਏ। ਮਨ ਜੰਜਾਲ ਨ ਛੋਡਾਏ, ਜਮ ਦੀਆ ਦਮਾਮਾ ਆਏ। ਕਬੀਰ ਤਰਵਰ ਰੂਪੀ ਰਾਮ ਹੈ, ਫਲ ਰੂਪੀ ਬੈਰਾਗ। ਛਾਇਆ ਰੂਪੀ ਸਾਧ ਹੈ, ਜਿਨ ਤਜਿਆ ਬਾਦ ਬਿਬਾਦ। ਕਬੀਰ ਐਸਾ ਬੀਜ ਬੋਇ, ਬਾਰਹ ਮਾਸ ਫਲੰਤ। ਸੀਤਲ ਛਾਇਆ ਗਹਿਰ ਫਲ, ਪੰਖੀ ਕੇਲ ਕਰੰਤ। ਕਬੀਰ ਦਾਤਾ ਤਰਵਰ ਦਇਆ ਫਲ, ਉਪਕਾਰੀ ਜੀਵੰਤ। ਪੰਖੀ ਚਲੇ ਦਿਸਾਵਰੀ, ਬਿਰਖਾ ਸੁਫਲ ਫਲੰਤ। ਕਬੀਰ ਸਾਧੂ ਸੰਗ ਪਰਾਪਤੀ, ਲਿਖਿਆ ਹੋਇ ਲਿਲਾਟ। ਮੁਕਤ ਪਦਾਰਥ ਪਾਈਐ, ਠਾਕ ਨ ਅਵਘਟ ਘਾਟ। ਕਬੀਰ ਏਕ ਘੜੀ ਆਧੀ ਘਰੀ, ਆਧੀ ਹੂੰ ਤੇ ਆਧ। ਭਗਤਨ ਸੇਤੀ ਗੋਸ਼ਟੇ, ਜੋ ਕੀਨੇ ਸੋ ਲਾਭ। ਕਬੀਰ ਭਾਂਗ ਮਾਛੁਲੀ ਸੁਰਾ ਪਾਨ, ਜੋ ਜੋ ਪ੍ਰਾਨੀ ਖਾਹੇ। ਤੀਰਥ ਬਰਤ ਨੇਮ ਕੀਏ, ਤੇ ਸਭੈ ਰਸਾਤਲ ਜਾਹੇ। ਨੀਚੇ ਲੋਇਨ ਕਰ ਰਹਉ, ਲੇ ਸਾਜਨ ਘਟ ਮਾਹੇ। ਸਭ ਰਸ ਖੇਲਾਉ ਪੀਅਸੋ, ਕਿਸੀ ਲਖਾਵਉ ਨਾਹਿ। ਆਠ ਜਾਮ ਚੌਸਠ ਘਰੀ, ਤੋ ਨਿਰਖਤ ਰਹੈ ਜੀਉ। ਨੀਚੇ ਲੋਇਨ ਕਿਉ ਕਰੋ, ਸਭ ਘਟ ਦੇਖਉ ਪੀਆ। ਸੁਨ ਸਖੀ ਪੀਅ ਮਹਿ ਜੀਉ ਬਸੈ, ਜੀਅ ਮਹਿ ਬਸੈ ਕੇ ਪੀਉ। ਜੀਉ ਪੀਉ ਬੂਝਉ ਨਹੀਂ, ਘਟ ਮਹਿ ਜੀਉ ਕੇ ਪੀਉ।
ਕਬੀਰ ਬਾਹਮਨ ਗੁਰੂ ਹੈ ਜਗਤ ਕਾ, ਭਗਤਨ ਕਾ ਗੁਰ ਨਾਹਿ। ਅਰਜ ਉਰਜ ਕੈ ਪਚ ਮੂਆ, ਚਾਰਉ ਬੇਦਹੁ ਮਾਹਿ। ਹਰ ਹੈ ਖਾਂਡ ਰੇਤ ਮਹਿ ਬਿਖਰੀ, ਹਾਥੀ ਚੁਨੀ ਨਾ ਜਾਏ। ਕਹਿ ਕਬੀਰ ਗੁਰ ਭਲੀ ਬੁਝਾਈ, ਕੀਟੀ ਹੋਏ ਕੈ ਖਾਏ।
ਹਾਥੀ ਮਾਮੂਲੀ ਜਿਹਾ ਬਿੰਦੀ ਦਾ ਅਨੁਨਾਸਕੀ ਉਚਾਰਨ ਕਰਕੇ ਨੱਕ ਵਿੱਚ ਹਾਥੀ ਚੁਣੀ ਨਾ ਜਾਏ। ਹਾਥੀ ਚੁਣੀ ਨਾ ਜਾਏ ਵੀ ਅਰਥ ਹੈ ਕਿ ਹਾਥੀ ਕੋਲੋਂ ਨਹੀਂ ਚੁਣੀ ਜਾ ਸਕਦੀ, ਹਾਥੀ ਵਾਲੀ ਹੰਕਾਰੀ ਬਿਰਤੀ ਵਾਲਾ। ਸੋ ਹਾਥੀ ਜਿਹੜਾ ਹਸਤੀ ਹੈ, ਹਸਤੀ ਭਾਵ ਹਾਥੀ, ਰੇਤ ਵਿੱਚ ਖੰਡ ਖਿਲਰੀ ਹੋਈ ਹੋਵੇ ਹਾਥੀ ਉਹਨੂੰ ਚੁਣ ਨਹੀਂ ਸਕਦਾ, ਪਰ ਕੀੜੀ ਜਿਹੜੀ ਹੈ ਉਹ ਸਹਿਜੇ ਹੀ ਉਹਨੂੰ ਖਾ ਲੈਂਦੀ ਹੈ, ਉਸ ਨੂੰ ਚੁਗ ਲੈਂਦੀ ਹੈ। ਇਸੇ ਤਰ੍ਹਾਂ ਵਿਸ਼ਿਆਂ ਵਿਕਾਰਾਂ ਰੂਪੀ ਜਿਹੜਾ ਭਰਿਆ ਹੋਇਆ ਰੇਤ ਦਾ ਇਹ ਸੰਸਾਰ ਹੈ, ਇਹਦੇ ਵਿੱਚ ਪਰਮਾਤਮਾ ਦੀ ਨਾਮ ਰੂਪੀ ਖੰਡ ਹਾਥੀ ਵਰਗਾ ਜਿਹੜਾ ਹੰਕਾਰੀ ਮਨ ਹੈ ਉਹ ਨਹੀਂ ਖਾ ਸਕਦਾ। ਤੇ ਕਹਿ ਕਬੀਰ ਗੁਰ ਭਲੀ ਬੁਝਾਈ, ਚੀਟੀ ਹੋਏ ਕੈ ਖਾਏ। ਜਿਹੜਾ ਕੀੜੀ ਵਾਲੀ ਨਿਮਰਤਾ ਧਾਰਨ ਕਰ ਲੈਂਦਾ, ਆਪਣਾ ਆਪਾ ਗਵਾ ਦਿੰਦਾ, ਉਹ ਉਸ ਨੂੰ ਖਾ ਲੈਂਦਾ, ਆਨੰਦ ਨੂੰ ਪ੍ਰਾਪਤ ਕਰ ਲੈਂਦਾ। ਇਉਂ ਮੁੱਖ ਰੂਪ ਵਿੱਚ ਇਉਂ ਜਾਣਨਾ। ਦੂਸਰਾ ਹਾਥੀ ਬਿੰਦੀ ਲਾ ਕੇ ਵੀ ਹੋ ਜਾਂਦਾ ਕਿ ਹੱਥਾਂ ਨਾਲ ਨਹੀਂ ਚੁਣੀ ਜਾ ਸਕਦੀ, ਪਰ ਮੁੱਖ ਰੂਪ ਵਿੱਚ ਹੰਕਾਰ ਅਤੇ ਨਿਮਰਤਾ ਦਾ ਵਰਣਨ ਹੈ ਜੀ। ਹਾਂਜੀ।
ਹਰ ਹੈ ਖਾਂਡ ਰੇਤ ਮਹਿ ਬਿਖਰੀ, ਹਾਥੀ ਚੁਨੀ ਨਾ ਜਾਏ। ਕਹਿ ਕਬੀਰ ਗੁਰ ਭਲੀ ਬੁਝਾਈ, ਕੀਟੀ ਹੋਏ ਕੈ ਖਾਏ। ਕਬੀਰ ਜੋ ਤੋਹਿ ਸਾਧ ਪਿਰਮ ਕੀ, ਸੀਸ ਕਾਟ ਕਰ ਗੋਏ। ਖੇਲਤ ਖੇਲਤ ਹਾਲ ਕਰ, ਜੋ ਕਿਛ ਹੋਏ ਤਾ ਹੋਏ। ਕਬੀਰ ਜੋ ਤੋਹਿ ਸਾਧ ਪਿਰਮ ਕੀ, ਪਾਕੇ ਸੇਤੀ ਖੇਲ। ਕਾਚੀ ਸਰਸੋਂ ਪੇਲ ਕੈ, ਨਾ ਖਲ ਭਈ ਨਾ ਤੇਲ। ਢੂੰਡਤ ਡੋਲਹਿ ਅੰਧ ਗਤ, ਅਰ ਚੀਨਤ ਨਾਹੀ ਸੰਤ। ਕਹਿ ਨਾਮਾ ਕਿਉ ਪਾਈਐ, ਬਿਨ ਭਗਤਹੁ ਭਗਵੰਤ। ਹਰ ਸੋ ਹੀਰਾ ਛਾੜ ਕੈ, ਕਰਹਿ ਆਨ ਕੀ ਆਸ। ਤੇ ਨਰ ਦੋਜਕ ਜਾਹਿਗੇ, ਸਤ ਭਾਖੈ ਰਵਿਦਾਸ।
ਸਾਧ ਸੰਗਤ ਜੀਓ, ਇਹਨਾਂ ਦੋਹਾਂ ਸ਼ਲੋਕਾਂ ਵਿੱਚ ਆਪ ਜੀ ਤੱਕ ਰਹੇ ਹੋ, ਦਰਸ਼ਨ ਹੋ ਰਹੇ ਨੇ। ਆਪ ਜੀ ਨੇ ਪੜ੍ਹਿਆ ਵੀ ਹੈ, ਸਰਵਣ ਵੀ ਕੀਤਾ ਹੈ।
ਕਹਿ ਨਾਮਾ ਕਿਉ ਪਾਈਐ ਬਿਨ ਭਗਤਹੁ ਭਗਵੰਤ। ਇੱਥੇ ਭਗਤ ਨਾਮਦੇਵ ਜੀ ਦਾ ਵਰਣਨ ਆ ਗਿਆ ਔਰ ਅੱਗੇ ਆ ਗਿਆ ਸਤ ਭਾਖੈ ਰਵਿਦਾਸ। ਰਵਿਦਾਸ ਜੀ ਸੱਚ ਬਚਨ ਕਹਿੰਦੇ ਨੇ। ਭਗਤ ਨਾਮਦੇਵ ਜੀ ਭਗਤ ਕਬੀਰ ਜੀ ਤੋਂ ਪਹਿਲਾਂ ਹੋਏ ਨੇ ਤੇ ਭਗਤ ਰਵਿਦਾਸ ਜੀ ਕੁਝ ਸਮਾਂ ਭਗਤ ਕਬੀਰ ਜੀ ਦੇ ਸਮਕਾਲੀ ਹਨ, ਭਾਵ ਕਿ ਕਬੀਰ ਜੀ ਤੋਂ ਬਾਅਦ ਵਿੱਚ ਰਵਿਦਾਸ ਜੀ ਦੀ ਭਗਤੀ ਆਰੰਭ ਹੁੰਦੀ ਹੈ। ਪਰ ਕਿਉਂਕਿ ਉਹ ਵੀ ਉਚੇਰੀ ਆਤਮਿਕ ਅਵਸਥਾ ਤੇ ਪਹੁੰਚੇ ਨੇ, ਇਉਂ ਉਹਨਾਂ ਦੋਹਾਂ ਭਗਤਾਂ ਦਾ ਪ੍ਰਮਾਣ ਦਿੰਦਿਆਂ ਹੋਇਆਂ ਭਗਤ ਜੀ ਇਹ ਬਚਨ ਕਰਦੇ ਨੇ ਕਿ ਭਗਤ ਨਾਮਦੇਵ ਜੀ ਵੀ ਇਹ ਗੱਲ ਕਹਿੰਦੇ ਨੇ, ਇਹ ਪ੍ਰਮਾਣ ਭਗਤ ਨਾਮਦੇਵ ਜੀ ਵੱਲੋਂ ਵੀ ਹੈ। ਉਹ ਇਹ ਭਗਤ ਕਬੀਰ ਜੀ ਨੇ ਇਹ ਬਚਨ ਉਚਾਰਨ ਕੀਤਾ ਹੈ ਕਿ ਢੂੰਡਤ ਦੋਲਹਿ ਅੰਧ ਗਤ ਅਰ ਚੀਨਤ ਨਾਹੀ ਸੰਤ, ਕਹਿ ਨਾਮਾ ਕਿਉ ਪਾਈਐ ਬਿਨ ਭਗਤਹੁ ਭਗਵੰਤ। ਭਗਤ ਨਾਮਦੇਵ ਜੀ ਵੀ ਇਹ ਗੱਲ ਕਹਿੰਦੇ ਨੇ ਤੇ ਇਸੇ ਤਰ੍ਹਾਂ ਰਵਿਦਾਸ ਜੀ ਵੀ ਇਹ ਕਹਿ ਰਹੇ ਨੇ ਕਿ ਜੋ ਪਰਮਾਤਮਾ ਨੂੰ ਛੱਡ ਕੇ ਹੋਰਨਾਂ ਦੀ ਆਸ ਕਰਦੇ ਨੇ ਉਹ ਦੋਜ਼ਖਾਂ ਨੂੰ ਨਰਕਾਂ ਨੂੰ ਜਾਣਗੇ। ਇਹ ਸੱਚਾ ਬਚਨ ਰਵਿਦਾਸ ਜੀ ਵੀ ਕਹਿ ਰਹੇ ਨੇ। ਇਉਂ ਭਗਤ ਕਬੀਰ ਜੀ ਨੇ ਦੂਸਰੇ ਭਗਤਾਂ ਦਾ ਸਤਿਕਾਰ ਰੱਖਦਿਆਂ ਹੋਇਆਂ ਵੀ ਉਹਨਾਂ ਦੀਆਂ ਮਹਾਨ ਰਚਨਾਵਾਂ ਨੂੰ, ਉਹਨਾਂ ਦੇ ਮਹਾਨ ਬਚਨਾਂ ਨੂੰ ਮੁੱਖ ਰੱਖ ਕੇ ਉਹਨਾਂ ਦਾ ਪ੍ਰਮਾਣ ਇੱਥੇ ਦਿੱਤਾ ਹੈ।
ਕਬੀਰ ਜੋ ਗ੍ਰਿਹ ਕਰਹਿ ਤਾ ਧਰਮ ਕਰ, ਨਾਹੀ ਤਾ ਕਰ ਬੈਰਾਗ। ਬੈਰਾਗੀ ਬੰਧਨ ਕਰੈ, ਤਾ ਕੋ ਵੱਡੋ ਅਭਾਗ।